ਅੱਜ ਯਾਦ ਕਰ ਕਰ ਚਿੱਤ ਡੋਲਦਾ, ਪਹਿਲਾਂ ਕੁਝ ਰੰਗ ਢੰਗ ਹੋਰ ਹੁੰਦਾ ਸੀ। ਚਿੱਤ ਕਰੇ ਅੰਬਰਾਂ ਤੋਂ ਤਾਰੇ ਤੋੜ ਲਾਂ, ਹਾਥੀ ਵਾਂਗੂ ਬਾਜੂਆਂ 'ਚ ਜ਼ੋਰ ਹੁੰਦਾ ਸੀ। ਛਾਤੀ ਚੌੜੀ ਕਰ ਮੂਹਰੇ ਖੜ੍ਹ ਜਾਂਦੇ ਸੀ, ਸਾਨੂੰ ਨਹੀਂ ਪਸੰਦ ਲੋਕਾਂ ਮੂਹਰੇ ਲੁਕਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਹੋ ਕੇ ਫੇਰ ਕੀਹਨੇ ਰੇਟ ਪੁੱਛਣਾ। ਲੋਹੇ ਤੋਂ ਵੀ ਸਖ਼ਤ ਸਰੀਰ ਹੁੰਦਾ ਸੀ, ਦੇਸੀ ਘਿਓ 'ਚ ਕੁੱਟ-ਕੁੱਟ ਖਾਂਦੇ ਚੂਰੀਆਂ। ਅੱਜ ਵਾਂਗੂ ਕਿਹੜਾ ਉਦੋਂ ਦੁੱਧ ਨਕਲੀ, ਦਿਨੇ ਰਾਤ ਚੁੰਘਦੇ ਸੀ ਮੱਝਾਂ ਬੂਰੀਆਂ। ਬਾਜਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਸੀ, ਘਿਓ ਪਾ ਕੇ ਖਾਧੀ ਬਿਨਾਂ ਮਿਟੇ ਭੁੱਖ ਨਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜੇ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜੇ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। 7 ਫੁੱਟੇ ਗੱਭਰੂ ਜਵਾਨ ਹੁੰਦੇ ਸੀ, ਛਾਤੀ ਜਿਵੇਂ ਲੋਹੇ ਦੀਆਂ ਢਾਲਾਂ ਹੁੰਦੀਆਂ। ਵਿਆਹ ਵੇਲੇ ਜੋੜੀ ਦੀ ਦਮਕ ਵੱਖਰੀ, ਸਰੂ ਵਾਂਗ ਲੰਮੀ ਮੁਟਿਆਰਾਂ ਹੁੰਦੀਆਂ। ਕੁੜੀਆਂ ਦੇ ਘੱਗਰਾ ਤੇ ਜੁੱਤੀ ਕੱਢਵੀਂ, ਪੈਂਦੀ ਸੀ ਧਮਕ ਜਦੋਂ ਪੈਰ ਚੁੱਕਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਤੁਰੇ ਜਾਂਦੇ ਜਿਹਦੇ ਉੱਤੇ ਡੋਰੇ ਸੁੱਟਦੇ, ਫੇਰ ਕੀ ਮਜਾਲ ਕੋਈ ਪਾਸਾ ਵੱਟ ਜੇ। ਪਿੱਛੇ ਪਿੱਛੇ ਫਿਰਦੇ ਮਸ਼ੂਕ ਬਣ ਕੇ, ਲੋਕਾਂ ਕੋਲੋਂ ਚੋਰੀ ਸੀ ਇਸ਼ਾਰੇ ਅੱਖ ਦੇ। ਛਵੀਆਂ ਦੇ ਜ਼ੋਰ ਤੇ ਨਿਭਾਉਂਦੇ ਯਾਰੀਆਂ, ਫੇਰ ਭੱਲੀ ਕਰਦੇ ਬੇਗਾਨੇ ਪੁੱਤ ਨਾਲ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੱਖਣ ਸ਼ਰਮਾ ਬੁੱਟਰਾਂ 'ਚ ਫਿਰੇ ਭਾਲਦਾ, ਹੁਣ ਨੌਜਵਾਨੀ ਮੁੜ ਕੇ ਥਿਆਵੇ ਨਾ। ਉਮਰਾਂ ਦੀ ਪੂੰਜੀ ਨੀ ਬਾਜ਼ਾਰੋਂ ਲੱਭਦੀ, ਮੁੜ ਕੇ ਦੁਬਾਰਾ ਕਦੇ ਹੱਥ ਆਵੇ ਨਾ। ਜਿਹੜਾ ਲੰਘ ਗਿਆ ਸ਼ੁਕਰਾਨਾ ਕਰ ਲੈ, ਇੱਕ ਦਿਨ ਪੈਂਦਾ ਹੈ ਅਖੀਰ ਮੁੱਕਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ। ਮੁੱਲ ਦੀ ਜਵਾਨੀ ਭਾਵੇਂ ਮਹਿੰਗੀ ਮਿਲ ਜਾਏ, ਬੁੱਢੇ ਵੇਲੇ ਫੇਰ ਕੀਹਨੇ ਰੇਟ ਪੁੱਛਣਾ।